ਸੜਕ ਦੇ ਉੱਪਰ ਕਿਸ ਤਰੀਕੇ ਦੇ ਨਾਲ ਆਟੋ ਵਾਲਿਆਂ ਨੇ ਕਬਜ਼ਾ ਜਿਹੜਾ ਉਹ ਕੀਤਾ ਹੋਇਆ, ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਟੋ ਹੀ ਆਟੋ ਜਿਹੜੇ ਆ ਸੜਕਾਂ ਦੇ ਉੱਪਰ ਖੜੇ ਕਰ ਦਿੱਤੇ। ਜਾਮ ਪੂਰਾ ਲੱਗਾ ਹੋਇਆ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਤੁਹਾਨੂੰ ਆਟੋ ਹੀ ਆਟੋ ਜਿਹੜੇ ਆ ਦੇਖਣ ਨੂੰ ਮਿਲਣਗੇ। ਦੇਖੋ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਆਟੋ ਲਾਏ ਹੋਏ ਆ, ਸਵਾਰੀਆਂ ਬਿਠਾਉਣ ਦੇ ਪਿੱਛੇ ਸੜਕ ਜਿਹੜੀ ਆ ਉਹ ਜਾਮ ਕਰ ਦਿੱਤੀ ਜਾਂਦੀ ਹੈ ਤੇ ਦੂਜੇ ਲੋਕ ਆ ਜਿਹੜੇ ਉਹਨਾਂ ਨੂੰ ਖੱਜਲ ਖਵਾਰ ਹੋਣਾ ਪੈਂਦਾ ਹੈ। ਭਾਜੀ, ਆਪਣਾ ਆਟੋ ਇੱਥੇ ਖੜਾ ਵਾ, ਦੇਖੋ ਆ ਕੈਮਰਾ ਅੱਗੇ ਕੀਤਾ ਤੇ ਆਟੋ ਸਟਾਰਟ ਹੋ ਗਿਆ। ਤੁਹਾਡਾ ਆਟੋ ਇਹ? ਇਹ ਕਿੱਦਾਂ ਜਾਮ ਕਿੱਦਾਂ ਲਾ ਦਿੰਦੇ ਤੁਸੀਂ, ਵਿੱਚ ਹੀ ਲਾ ਦਿੰਦੇ ਹੋ ਸੜਕ ਤੇ?
ਨਹੀਂ, ਸਾਈਡ ਤੇ ਅੰਦਰ ਕਰਕੇ ਲਾਇਆ ਹੋਇਆ।
ਅੰਦਰ ਕਰਕੇ ਲਾਇਆ। ਬਾਕੀ ਜਿਹੜੇ ਬਾਹਰ ਸੀਗੇ ਉਹ?
ਉਹ ਭੱਜ ਗਏ।
ਭੱਜ ਗਏ। ਤੇ ਤੁਸੀਂ?
ਮੈਂ ਚੱਲਿਆ ਸੀ।
ਤੁਸੀਂ ਮਤਲਬ ਭੱਜਣ ਲੱਗੇ ਹੋ?
ਨਹੀਂ, ਸਵਾਰੀ ਲੈਣੀ ਸੀ, ਚੱਲੇ ਬਸ।
ਪੂਰਾ ਕੰਮ ਮਤਲਬ ਫਿੱਟ ਹੋ ਗਿਆ, ਆਟੋ ਭਰ ਗਿਆ?
ਨਹੀਂ, ਕਿੱਥੇ ਭਰਿਆ, ਹਲੇ ਦੋ ਰਹਿੰਦੀਆਂ।
ਹੈਂ?
ਦੋ ਰਹਿੰਦੀਆਂ ਹਲੇ।
ਇਹ ਰੋਜ਼ ਇੱਦਾਂ ਹੀ ਹੁੰਦਾ ਇੱਥੇ?
ਹਾਂ, ਰੋਜ਼ ਇਦਾਂ ਹੀ ਹੁੰਦਾ ਜੀ।
ਕਿਉਂ, ਕਾਰਨ? ਡਰ ਡੁਰ ਨਹੀਂ ਲੱਗਦਾ? ਵਰਦੀ ਨਹੀਂ ਪਾਈ ਆਪਾਂ? ਵਰਦੀ ਨਹੀਂ ਪਾਈ ਤੁਸੀਂ?
ਹਾਂਜੀ।
ਵਰਦੀ ਨਹੀਂ ਪਾਈ?
ਵਰਦੀ ਭਾਜੀ ਹਲੇ ਆਏ ਹੀ ਹੁਣੇ ਘਰੋਂ ਆ।
ਹੁਣੀ ਘਰੋਂ ਆਏ?
ਹਾਂਜੀ।
ਤੇ ਇਹ ਵੀ ਆਪਾਂ ਘਰੋਂ ਹੀ ਪਾ ਕੇ ਆਏ ਕੱਪੜੇ?
ਹਾਂਜੀ।
ਇਹ ਵੀ ਘਰੋਂ ਹੀ ਪਾਏ ਕੱਪੜੇ?
ਮੈਂ ਤਾਂ ਭਾਈ ਰਾਤ ਦਾ ਹੀ ਬਾਹਰ ਆ।
ਰਾਤ ਦਾ ਹੀ ਬਾਹਰ?
ਹਾਂਜੀ।
ਰਾਤ ਦੇ ਕੱਪੜੇ ਨਹੀਂ ਬਦਲੇ ਤੇ ਵਰਦੀ ਪਾ ਲੈਣੀ ਸੀ ਰਾਤ ਨੂੰ ਹੀ।
ਵਰਦੀ ਰਾਤ ਨੂੰ ਕੌਣ ਦੇਖਦਾ ਜੀ ਅੱਜ ਕੱਲ੍ਹ?
ਹੈਂ?
ਚਲਾਨ ਤਾਂ ਹੁੰਦੇ ਹੀ ਰਹਿੰਦੇ ਆ ਭਾਜੀ, ਚਲਾਨ ਦੀ ਕਿਹੜੀ ਗੱਲ ਆ।
ਹੁੰਦੇ ਰਹਿੰਦੇ ਆ। ਕਾਹਦਾ ਹੋਇਆ ਸੀਗਾ?
ਚੱਲਣਾ ਤੇ ਉਹਦਾ ਹੋਇਆ ਸੀ, ਆਰਸੀ ਘਰੇ ਰਹਿ ਗਈ ਸੀ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਨੇੜੇ ਕਾਲਜ ਤੋਂ ਛੁੱਟੀ ਹੁੰਦਿਆਂ ਹੀ ਸੜਕ ਦੇ ਉੱਪਰ ਕਿਸ ਤਰੀਕੇ ਦੇ ਨਾਲ ਆਟੋ ਵਾਲਿਆਂ ਨੇ ਕਬਜ਼ਾ ਜਿਹੜਾ ਉਹ ਕੀਤਾ ਹੋਇਆ, ਤਸਵੀਰਾਂ ਦੇਖ ਸਕਦੇ ਹੋ। ਸੜਕ ਦੇ ਉੱਪਰ ਆਟੋ ਆ ਜਿਹੜੇ ਆ ਲਗਾ ਦਿੱਤੇ ਜਾਂਦੇ ਆ, ਦੂਜੇ ਪਾਸੋਂ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਬਿਠਾਉਣ ਵਾਸਤੇ ਕਿਸ ਤਰੀਕੇ ਦੇ ਨਾਲ ਆਟੋ ਵਾਲਿਆਂ ਨੇ ਜਿਹੜੀ ਆ ਸੜਕ ਉਹ ਜਾਮ ਕੀਤੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਟੋ ਹੀ ਆਟੋ ਜਿਹੜੇ ਆ ਸੜਕਾਂ ਦੇ ਉੱਪਰ ਖੜੇ ਕਰ ਦਿੱਤੇ। ਜਾਮ ਪੂਰਾ ਲੱਗਾ ਹੋਇਆ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਤੁਹਾਨੂੰ ਆਟੋ ਹੀ ਆਟੋ ਜਿਹੜੇ ਆ ਦੇਖਣ ਨੂੰ ਮਿਲਣਗੇ। ਦੋਨੋਂ ਪਾਸੇ ਇਸੇ ਤਰੀਕੇ ਦੇ ਹਾਲਾਤ ਆ ਜਿਹੜੇ ਆ ਇਸ ਜਗ੍ਹਾ ਦੇ ਉੱਪਰ ਬਣੇ ਹੋਏ ਆ। ਦੇਖੋ ਕਿਸ ਤਰੀਕੇ ਦੇ ਨਾਲ ਆਟੋ ਜਿਹੜੇ ਆ ਸੜਕ ਦੇ ਉੱਪਰ ਲੱਗੇ ਹੋਏ, ਜਿਹੜੇ ਲੋਕ ਦੂਜੇ ਪਾਸੋਂ ਆ ਰਹੇ ਆ ਤੇ ਉਹਨਾਂ ਨੂੰ ਆਉਣ ਦੇ ਵਿੱਚ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਦੇਖੋ ਕਿਸ ਤਰੀਕੇ ਨਾਲ ਆਟੋ ਪੁੱਠੇ ਸਿੱਧੇ ਤਰੀਕੇ ਦੇ ਨਾਲ ਇਹ ਸੜਕ ਦੇ ਉੱਪਰ ਲਾ ਕੇ ਜਿਹੜੇ ਆ ਖੜੇ ਹੋ ਜਾਂਦੇ, ਇੱਕ ਸਟੈਂਡ ਆ ਜਿਹੜਾ ਉਹ ਬਣਾ ਦਿੱਤਾ ਜਾਂਦਾ ਹੈ। ਜਦੋਂ ਕਾਲਜ ਤੋਂ ਛੁੱਟੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਰੋਜ਼ਾਨਾ ਹਾਲਾਤ ਇਸੇ ਤਰ੍ਹਾਂ ਬਣੇ ਰਹਿੰਦੇ ਨੇ। ਕਿਵੇਂ ਜਿਹੜਾ ਕੀ ਹੈ ਸਵਾਰੀਆਂ ਬਿਠਾਉਣ ਦੇ ਪਿੱਛੇ ਲੋਕਾਂ ਨੂੰ ਖੱਜਲ ਖਵਾਰ ਜਿਹੜਾ ਉਹ ਕੀਤਾ ਜਾਂਦਾ। ਦੇਖੋ ਕਿਸ ਤਰੀਕੇ ਦੇ ਨਾਲ ਆਟੋ ਲੱਗੇ। ਦੂਜੇ ਪਾਸੇ ਵੀ ਇਹੀ ਹਾਲਾਤ ਨੇ, ਜਿਹੜੇ ਆਟੋਆਂ ਦੇ ਨਾਲ ਸੜਕ ਹੈ ਪੂਰੀ ਭਰੀ ਹੋਈ ਹੈ। ਇਹ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਨੇੜੇ ਸਰਕਾਰੀ ਕਾਲਜ ਦੇ ਬਾਹਰ ਦੇ ਹਾਲਾਤ ਨੇ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਵਿੱਚ ਸੜਕ ਦੇ ਉੱਪਰ ਆਟੋ ਖੜੇ ਕੀਤੇ, ਸਵਾਰੀਆਂ ਬਿਠਾਉਣ ਦੇ ਪਿੱਛੇ ਹਾਲਾਤ ਜਿਹੜੇ ਇਸ ਤਰੀਕੇ ਦੇ ਬਣ ਜਾਂਦੇ ਆ। ਤਿੰਨ ਤਿੰਨ ਆਟੋ ਜਿਹੜੇ ਇੱਕ ਲਾਈਨ ਦੇ ਵਿੱਚ ਲਗਾ ਦਿੱਤੇ ਜਾਂਦੇ ਆ, ਇੱਕ ਗੱਡੀ ਦਾ ਰਸਤਾ ਛੱਡਿਆ ਗਿਆ ਤੇ ਬਾਕੀ ਸੜਕ ਹੈ ਪੂਰੀ ਇਹਨਾਂ ਆਟੋ ਵਾਲਿਆਂ ਵੱਲੋਂ ਘੇਰ ਲਿੱਤੀ ਜਾਂਦੀ ਹੈ। ਤੇ ਇਹ ਹਾਲਾਤ ਡੇਲੀ ਦੇ ਇਸ ਜਗ੍ਹਾ ਦੇ ਉੱਪਰ ਬਣੇ ਹੁੰਦੇ ਆ। ਜਦੋਂ ਕਾਲਜ ਤੋਂ ਛੁੱਟੀ ਹੁੰਦੀ ਹੈ ਤੇ ਇਸ ਤਰੀਕੇ ਦੇ ਹਾਲਾਤ ਜਿਹੜੇ ਆ ਬਣ ਜਾਂਦੇ ਆ, ਪੂਰੀ ਸੜਕ ਜਿਹੜੀ ਹੈ ਘੇਰ ਲਿੱਤੀ ਜਾਂਦੀ ਹੈ। ਰੂਟੀਨ ਦੇ ਹਾਲਾਤ ਜਿਹੜੇ ਆ ਇਸੇ ਤਰੀਕੇ ਦੇ ਨਾਲ ਬਣੇ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਆਟੋ ਲਾਏ ਹੋਏ ਆ, ਸਵਾਰੀਆਂ ਬਿਠਾਉਣ ਦੇ ਪਿੱਛੇ ਸੜਕ ਜਿਹੜੀ ਆ ਉਹ ਜਾਮ ਕਰ ਦਿੱਤੀ ਜਾਂਦੀ ਹੈ ਤੇ ਦੂਜੇ ਲੋਕ ਆ ਜਿਹੜੇ ਉਹਨਾਂ ਨੂੰ ਖੱਜਲ ਖਵਾਰ ਹੋਣਾ ਪੈਂਦਾ। ਲੋਕ ਲੰਘਦੇ ਆ ਤੇ ਉਹ ਟ੍ਰੈਫਿਕ ਜਾਮ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਫਸਣਾ ਪੈਂਦਾ ਹੈ। ਇਸ ਤਰੀਕੇ ਦੇ ਹਾਲਾਤ ਜਿਹੜੇ ਆ ਕਾਲਜ ਦੇ ਬਾਹਰ ਦੇਖਣ ਨੂੰ ਮਿਲਦੇ ਆ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਆਟੋ ਉਹ ਲਾ ਕੇ ਸੜਕ ਦੇ ਉੱਪਰ ਆਟੋ ਜਿਹੜੇ ਆ ਖੜੇ ਕਰ ਲਿੱਤੇ ਜਾਂਦੇ ਆ। ਭਾਜੀ, ਆਪਣਾ ਆਟੋ ਇੱਥੇ ਖੜਾ ਵਾ, ਦੇਖੋ ਆ ਕੈਮਰਾ ਅੱਗੇ ਕੀਤਾ ਤੇ ਆਟੋ ਸਟਾਰਟ ਹੋ ਗਿਆ। ਦੇਖੋ ਕਿੱਦਾਂ ਸੜਕ ਇਹ ਜਾਮ ਕਰਦੇ ਆ, ਜਿਹੜੇ ਲੋਕ ਉੱਥੋਂ ਲੰਘਦੇ ਆ ਤੇ ਉਹਨਾਂ ਨੂੰ ਖੱਜਲ ਖਰਾਬ ਕਰਦੇ ਆ। ਇਹ ਹਾਲਾਤ ਡੇਲੀ ਦੇ ਇਹਨਾਂ ਦਾ ਇਹੀ ਕੰਮ ਹੈ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਗੱਬੇ ਆਟੋ ਲਾਉਂਦੇ ਆ। ਜਦੋਂ ਕਾਲਜ ਚੋਂ ਛੁੱਟੀ ਹੁੰਦੀ ਹੈ ਤੇ ਇਸ ਜਗ੍ਹਾ ਦੇ ਉੱਪਰ ਹਾਲਾਤ ਜਿਹੜੇ ਇਸੇ ਤਰੀਕੇ ਨਾਲ ਹੁੰਦੇ। ਦੇਖੋ ਕਿਸ ਤਰੀਕੇ ਦੇ ਨਾਲ ਲਾਈਨ ਪੂਰੀ ਬਣ ਗਈ ਹੈ, ਪੂਰੀ ਲਾਈਨ ਬਣਾ ਕੇ ਇਹਨਾਂ ਨੇ ਇਸੇ ਤਰੀਕੇ ਦੇ ਨਾਲ ਰੋਜ਼ ਇਹਨਾਂ ਦਾ ਇਹੀ ਕੰਮ ਹੈ, ਟ੍ਰੈਫਿਕ ਜਾਮ ਕਰਨਾ। ਪੂਰੀਆਂ ਲਾਈਨਾਂ ਜਿਹੜੀਆਂ ਬਣਾ ਲਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਫੜ ਫੜ ਬਾਹਾਂ ਤੋਂ ਇਹ ਆਪਣੇ ਆਟੋ ਦੇ ਵਿੱਚ ਬਿਠਾਉਂਦੇ ਆ। ਤੇ ਦੇਖੋ ਕਿਸ ਤਰੀਕੇ ਦੇ ਨਾਲ ਲਾਈਨਾਂ ਬਣੀਆਂ ਹੋਈਆਂ। ਜਦੋਂ ਕਾਲਜ ਦੇ ਬਾਹਰ ਛੁੱਟੀ ਹੋਣੀ ਹੈ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਕਿ ਆਟੋ ਇਹਨਾਂ ਨੇ ਲਾਈਨਾਂ ਦੇ ਵਿੱਚ ਲਾ ਕੇ ਲੋਕਾਂ ਨੂੰ ਖੱਜਲ ਖੁਆਰ ਕਰਨਾ। ਦੇਖੋ ਤੁਹਾਡਾ ਆਟੋ ਇਹ ਕਿੱਦਾਂ ਜਾਮ ਕਿੱਦਾਂ ਲਾ ਦਿੰਦੇ ਤੁਸੀਂ, ਵਿੱਚ ਹੀ ਲਾ ਦਿੰਦੇ ਹੋ ਸੜਕ ਤੇ?
ਨਹੀਂ, ਸਾਈਡ ਤੇ ਅੰਦਰ ਕਰਕੇ ਲਾਇਆ ਹੋਇਆ।
ਅੰਦਰ ਕਰਕੇ ਲਾਇਆ। ਬਾਕੀ ਜਿਹੜੇ ਬਾਹਰ ਸੀਗੇ ਉਹ ਭੱਜ ਗਏ ਤੇ ਤੁਸੀਂ
ਉਹ ਭੱਜ ਗਏ, ਭੱਜ ਗਏ। ਮੈਂ ਚੱਲਿਆ ਸੀ।
ਮਤਲਬ ਭੱਜਣ ਲੱਗੇ ਹੋ ਤੇ ਪੂਰਾ ਕੰਮ ਮਤਲਬ ਫਿੱਟ ਹੋ ਗਿਆ, ਆਟੋ ਭਰ ਗਿਆ
ਨਹੀਂ, ਸਵਾਰੀ ਲੈਣੀ ਸੀ, ਚੱਲ ਚੱਲੇ ਬਸ। ਨਹੀਂ, ਕਿੱਥੇ ਭਰਿਆ, ਹਲੇ ਦੋ ਰਹਿੰਦੀਆਂ, ਦੋ ਰਹਿੰਦੀਆਂ ਹਲੇ।
ਹੈ। ਇਹ ਰੋਜ਼ ਇੱਦਾਂ ਹੀ ਹੁੰਦਾ ਇੱਥੇ?
ਹਾਂ, ਰੋਜ਼ ਇਦਾਂ ਹੀ ਹੁੰਦਾ ਜੀ।
ਕਿਉਂ, ਕਾਰਨ ਡਰ ਡੁਰ ਨਹੀਂ ਲੱਗਦਾ? ਵਰਦੀ ਨਹੀਂ ਪਾਈ ਆਪਾਂ,
ਵਰਦੀ ਧੋਣ ਵਾਲੀ ਪਈ ਆ।
ਹੈ ਧੋਣ ਵਾਲੀ ਪਈ ਹੈ।
ਹਾਂਜੀ।
ਕੋਈ ਹੋਰ ਬਹਾਨਾ ਬੁਨਾ ਸੋਚ ਲਓ। ਇਹ 5-6 ਸਾਲ ਹੋ ਗਏ ਮੈਨੂੰ ਇਹ ਸੁਣਦੇ ਨੂੰ। ਇੱਥੇ ਬੰਦਾ ਸੁੱਕ ਜਾਂਦਾ, ਐਡੀ ਗਰਮੀ ਹੈ, ਵਰਦੀ ਨਹੀਂ ਸੁੱਕੀ।
ਤੇ ਜੇ ਕਿਸੇ ਨੇ ਰੋਕ ਲਿਆ ਫਿਰ ਆਟੋ ਚਲਾਨ ਹੋ ਜਾਣਾ ਆਪਣਾ, ਕੀ ਫਾਇਦਾ ਹੈ?
ਹਾਂਜੀ, ਕਰ ਦਿੰਦੇ ਨੇ, ਕਰ ਦਿੰਦੇ ਨੇ ਚਲਾਨ।
ਉਹ ਮੇਰਾ ਖਿਆਲ ਉਹਦੀ ਵੀ ਧੋਣ ਵਾਲੀ ਹੈ ਵਰਦੀ ਨਾਲ ਦੇ ਵੀ, ਉਹ ਪਾਉਂਦਾ ਹੀ ਨਹੀਂ।
ਇਹ ਉਹ ਪਾਉਂਦਾ ਹੀ ਨਹੀਂ ਹੈਗਾ।
ਚਲੋ ਉਹਨੂੰ ਵੀ ਪੁੱਛ ਲੈਣਾ ਮੈਂ। ਭਾਜੀ ਵਰਦੀ ਨਹੀਂ ਪਾਈ ਤੁਸੀਂ?
ਹਾਂਜੀ, ਵਰਦੀ ਭਾਜੀ ਹਲੇ ਆਏ ਹੀ ਹੁਣੇ ਘਰੋਂ ਆ।
ਵਰਦੀ ਨਹੀਂ ਪਾਈ? ਹੁਣੀ ਘਰੋਂ ਆਏ?
ਹਾਂਜੀ
ਤੇ ਇਹ ਵੀ ਆਪਾਂ ਘਰੋਂ ਹੀ ਪਾ ਕੇ ਆਏ ਕੱਪੜੇ, ਇਹ ਵੀ ਘਰੋਂ ਹੀ ਪਾਏ ਕੱਪੜੇ।
ਹਾਂਜੀ। ਮੈਂ ਤਾਂ ਭਾਈ ਰਾਤ ਦਾ ਹੀ ਬਾਹਰ ਆ।
ਰਾਤ ਦੇ ਹੀ ਬਾਹਰ, ਰਾਤ ਦੇ ਕੱਪੜੇ ਨਹੀਂ ਬਦਲੇ ਤੇ ਵਰਦੀ ਪਾ ਲੈਣੀ ਸੀ ਰਾਤ ਨੂੰ ਹੀ
ਹਾਂਜੀ, ਵਰਦੀ ਰਾਤ ਨੂੰ ਕੌਣ ਦੇਖਦਾ ਜੀ ਅੱਜ ਕੱਲ੍ਹ।
ਹੈ। ਤੇ ਫਿਰ ਜੇ ਚਲਾਨ ਹੋ ਗਿਆ ਫਿਰ?
ਚਲਾਨ ਦਾ ਭਾਈ ਕੱਲ ਵੀ ਆਇਆ ਵਾ।
ਕੱਲ ਵੀ ਹੋਇਆ, ਅਕਲ ਫਿਰ ਤਾਂ ਵੀ ਨਹੀਂ ਆਈ, ਨਸੀਹਤ ਨਹੀਂ ਮਿਲੀ, ਕੁਝ ਨਹੀਂ ਹੁੰਦਾ।
ਹਾਂ, ਉਹ ਕੁਛ ਨਹੀਂ ਹੁੰਦਾ ਭਾਜੀ ਹੁਣ। ਹਾਂਜੀ, ਚਲਾਨ ਤਾਂ ਹੁੰਦੇ ਹੀ ਰਹਿੰਦੇ ਆ ਭਾਜੀ, ਚਲਾਨ ਦੀ ਕਿਹੜੀ ਗੱਲ ਆ।
ਕਾਹਦਾ ਚਲਾਨ ਹੁੰਦੇ ਰਹਿੰਦੇ ਆ। ਕਾਹਦਾ ਹੋਇਆ ਸੀਗਾ?
ਚੱਲਣਾ ਤੇ ਉਹਦਾ ਹੋਇਆ ਸੀ, ਆਰਸੀ ਘਰੇ ਰਹਿ ਗਈ ਸੀ।
ਅੱਛਾ, ਤੇ ਮਤਲਬ ਹੁੰਦਾ ਰਹਿੰਦਾ ਚਲਾਨ, ਛੋਟੀਆਂ ਮੋਟੀਆਂ ਗੱਲਾਂ ਹਨਾ,
ਹਾਂ, ਕੋਈ ਨਹੀਂ, ਚਲਾਨ ਤਾਂ ਹੋਣਾ ਹੀ ਆ ਜੀ, ਚੱਲਣੀ ਆ ਤਾਂ ਹੋਣਾ ਹੀ ਆ ਚਲਾਨ।
ਹੋਣਾ ਹੀ ਆ ਚਲਾਨ, ਮਤਲਬ ਪੱਕੇ ਹੋ ਗਏ, ਚਲਾਨ ਹੋਣਾ ਹੀ ਆ, ਜੋ ਮਰਜ਼ੀ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਹੁਣ ਜੇ ਆਪਾਂ ਨੋ ਪਾਰਕਿੰਗ 'ਚ ਖੜੇ ਉਹਦਾ ਵੀ ਹੋ ਜਾਊਗਾ ਚਲਾਨ?
ਨੋ ਪਾਰਕਿੰਗ ਕੀ ਅੰਦਰ ਆ ਭਾਈ।
ਅੰਦਰ ਹੈ, ਵਰਦੀ ਨਹੀਂ ਪਾਈ ਉਹਦਾ ਚਲਾਨ ਹੋ ਜਾਊਗਾ।
ਹਾਂਜੀ, ਉਹ ਤਾਂ ਹੋ ਹੀ ਸਕਦਾ ਜੀ।
ਚੱਪਲਾਂ ਪਾਈਆਂ ਆਪਾਂ, ਪਾ ਕੇ ਚੱਪਲ ਪਾ ਕੇ ਆਟੋ ਨਹੀਂ ਚਲਾ ਸਕਦੇ, ਪਤਾ, ਤੇ ਇਹਦਾ ਵੀ ਚਲਾਨ ਹੋ ਜਾਊਗਾ।
ਹਾਂ, ਉਹ ਤਾਂ ਹੈ। ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ।
ਫਿਰ ਆਪਾਂ ਜਿੰਨੇ ਕਮਾਣੇ ਨਹੀਂ ਉਹਨੇ ਆਪਾਂ ਸਰਕਾਰ ਨੂੰ ਦੇ ਦੇਣੇ ਆ, ਕੀ ਫਾਇਦਾ?
ਹਾਂਜੀ, ਚਲੋ ਕੋਈ ਨਹੀਂ ਭਾਜੀ, ਅੱਗੇ ਤੋਂ ਪਾ ਲਾਂਗੇ ਬੂਟ।
ਕੋਈ ਗੱਲ ਨਹੀਂ, ਬੂਟ ਪਾ ਲਾਂਗੇ। ਚਲੋ ਬਿਲਕੁਲ, ਦੇਖੋ ਕਿੱਦਾਂ ਆਟੋ ਦਾ ਨੰਬਰ ਹੈ ਨਹੀਂ। ਦੇਖੋ ਆ ਬਜ਼ੁਰਗੋ, ਆਟੋ ਦਾ ਨੰਬਰ ਅੱਧਾ ਮਿਟਿਆ ਪਿਆ, ਆਟੋ ਦਾ ਨੰਬਰ ਹੀ ਨਹੀਂ ਹੈਗਾ ਅੱਗੇ,
ਹੈਂ? ਉਹ ਅੱਗੇ ਹੈਗੇ ਥੋੜਾ ਮਿਟ ਗਿਆ ਨੂੰ ਨਾ, ਫਿਰ ਤੋਂ ਰੰਗ ਤੋਂ ਕਰਾਉਣਾ ਪੈਣਾ ਆ।
ਕਰਾਉਣਾ ਪੈਣਾ, ਟਾਈਮ ਨਹੀਂ ਹੈਗਾ,
ਹਾਂਜੀ, ਟਾਈਮ ਦੇਖੋ ਕੱਢਣਾ ਪੈਂਦਾ ਆ।
ਕੱਢਣਾ ਪੈਂਦਾ ਹੈ। ਕਦੋਂ ਕੱਢਣਾ?
ਆਹ ਇਹ ਤਾਂ ਹੈਗਾ, ਕੱਢ ਲਾਂਗੇ ਕੋਈ ਨਹੀਂ, ਕੋਈ ਉਹ ਕੋਈ ਨਹੀਂ, ਜਦੋਂ ਕੱਟੀ ਜਾਊ ਦੇਖੀ ਜਾਊਗੀ।
ਜਦੋਂ ਪੁਲਿਸ ਨੇ ਪਰਚੀ ਕੱਢਤੀ ਚਲਾਨ ਦੀ ਫੇਰ ਕੋਈ ਗੱਲ ਨਹੀਂ।
ਹਾਂ,
ਚਲੋ ਠੀਕ ਹੈ ਜੀ, ਠੀਕ ਹੈ। ਬਿਲਕੁਲ, ਆਟੋ ਤੁਸੀਂ ਜ਼ਿਆਦਾ ਓਵਰ ਭਰਿਆ ਹੈ, ਤਾਂ ਆਟੋ ਜ਼ਿਆਦਾ ਓਵਰ ਭਰਿਆ ਹੋਇਆ, ਓਵਰ
ਹੈਂਡੀਕੈਪ ਆ। ਇੱਧਰ ਦੇਖੋ, ਹੈਂਡੀਕੈਪ ਆ। ਉਹ ਕਿੱਥੇ ਆ? ਇਹਦੇ 6-7 ਸਵਾਰੀਆਂ ਵੇਨੀ ਆ, ਸੱਤ ਆ।
6-7 ਤਾਂ ਹੈ ਨਹੀਂ, ਵੱਧ ਹੈ, 7 ਹੈ।
ਹਾਂ।
ਕਿੰਨੀਆਂ ਬਿਠਾਉਂਦੇ ਵੈਸੇ?